ਫਤਿਹਗੜ ਚੂੜੀਆਂ ਵਿਖੇ DCPO ਅਤੇ ਟ੍ਰੈਫਿਕ ਪੁਲਿਸ ਨੇ ਨਾਕੇ ਲਗਾ ਕੇ ਨੌਜਵਾਨਾਂ ਨੂੰ ਪਾਈਆਂ ਭਾਜੜਾਂ, ਛੋਟੇ ਅੰਡਰ ਏਜ ਬੱਚਿਆਂ ਦੀ ਲਿਆਂਦੀ ਹਨੇਰੀ। DCPO ਅਤੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਵਾਹਨਾਂ ਦੀ ਕੀਤੀ ਜ਼ਬਰਦਸਤ ਚੈਕਿੰਗ। ਜ਼ਿਲ੍ਹਾ ਸੁਰੱਖਿਆ ਚਾਈਲਡ ਅਫਸਰ ਸੁਨੀਲ ਜੋਸ਼ੀ ਅਤੇ ਬਟਾਲਾ ਤੋਂ ਆਏ ਪੰਜਾਬ ਪੁਲਿਸ ਦੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਅਤੇ ਉਸ ਦੀ ਟੀਮ ਵੱਲੋਂ ਫਤਿਹਗੜ੍ਹ ਚੂੜੀਆਂ 'ਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਜ਼ਬਰਦਸਤ ਚੈਕਿੰਗ ਕੀਤੀ ਗਈ ਅਤੇ ਖਾਸ ਤੌਰ ਤੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਵਾਹਨਾਂ ਨੂੰ ਰੋਕ ਕੇ ਕੁਝ ਨੂੰ ਜੁਰਮਾਨੇ ਲਗਾਏ ਗਏ, ਕੁਝ ਦੇ ਚਲਾਨ ਕੱਟੇ ਗਏ ਅਤੇ ਕੁਝ ਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਗਿਆ। ਇਸ ਮੌਕੇ ਬਟਾਲਾ ਤੋਂ ਆਏ ਧਾਕੜ ਟ੍ਰੈਫਿਕ ਪੁਲਿਸ ਇੰਚਾਰਜ ਸੁਰਿੰਦਰ ਸਿੰਘ ਵੱਲੋਂ ਉਹਨਾਂ ਨੌਜਵਾਨਾਂ ਨੂੰ ਭਾਜੜਾਂ ਪਾਈਆਂ ਜੋ ਬੁਲਟ ਮੋਟਰਸਾਈਕਲ ਦੇ ਪਟਾਕੇ ਪਾਉਂਦੇ ਸਨ ਅਤੇ ਉਹਨਾਂ ਵਿਰੁੱਧ ਕਾਰਵਾਈ ਕਰਦਿਆਂ ਕਈਆਂ ਦੇ ਚਲਾਨ ਕੱਟੇ ਗਏ ਅਤੇ ਉਹਨਾਂ ਦੇ ਸਲੈਂਸਰ ਵੀ ਲੁਹਾਏ ਗਏ। ਇਸ ਸੰਬੰਧੀ ਜ਼ਿਲ੍ਹਾ ਸੁਰੱਖਿਆ ਚਾਈਲਡ ਅਫਸਰ ਸੁਨੀਲ ਜੋਸ਼ੀ ਨੇ ਕਿਹਾ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਹੁਕਮਾਂ ਅਨੁਸਾਰ ਫਤਿਹਗੜ੍ਹ ਚੂੜੀਆਂ ਸਮੇਤ ਵੱਖ-ਵੱਖ ਸ਼ਹਿਰਾਂ 'ਚ ਨਾਕੇਬੰਦੀ ਕਰ ਛੋਟੇ ਅੰਡਰ ਏਜ ਬੱਚਿਆਂ ਦੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ, ਜਿਸ ਵਿੱਚ ਬਹੁਤ ਸਾਰੇ ਬੱਚੇ ਬਿਨਾਂ ਟ੍ਰੈਫਿਕ ਰੂਲ ਦੇ ਵਾਹਨ ਚਲਾ ਰਹੇ ਸਨ, ਜਿਨ੍ਹਾਂ ਦੇ ਚਲਾਨ ਕੱਟੇ ਗਏ ਹਨ ਅਤੇ ਕੁਝ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ ਹੈ। ਇਸ ਸੰਬੰਧੀ ਟ੍ਰੈਫਿਕ ਇੰਚਾਰਜ ਬਟਾਲਾ ਸੁਰਿੰਦਰ ਸਿੰਘ ਇੰਸਪੈਕਟਰ ਨੇ ਦੱਸਿਆ ਕਿ ਬਟਾਲਾ ਤੋਂ ਆਈ ਟ੍ਰੈਫਿਕ ਪੁਲਿਸ ਦੀ ਟੀਮ ਵੱਲੋਂ ਵਾਹਨਾਂ ਦੇ ਚਲਾਨ ਕੱਟੇ ਗਏ ਹਨ ਤੇ ਨਿਯਮਾਂ ਤੋਂ ਬਿਨਾਂ ਵਾਹਨ ਚਲਾ ਰਹੇ ਨੌਜਵਾਨਾਂ ਨੂੰ ਤਾੜਨਾ ਦੇ ਕੇ ਉਹਨਾਂ ਨੂੰ ਛੱਡ ਦਿੱਤਾ ਹੈ ਤੇ ਕੁਝ ਦੇ ਚਲਾਨ ਕੱਟੇ ਗਏ ਹਨ।
ਫਤਿਹਗੜ ਚੂੜੀਆਂ ਭਗਤ ਰਵਿਦਾਸ ਚੌਂਕ ਵਿਖੇ ਜ਼ਿਲ੍ਹਾ ਸੁਰੱਖਿਆ ਬਾਲ ਅਫਸਰ ਦੀ ਅਗਵਾਈ ਹੇਠ ਪੁਲਿਸ ਵੱਲੋਂ ਇੱਥੇ ਵਾਹਨ ਚੈਕਿੰਗ ਕੀਤੀ ਜਾ ਰਹੀ ਹੈ, ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਜਿਹੜੇ ਸਕੂਲੀ ਬੱਚੇ ਜਾਂ ਹੋਰ ਜਿਹੜੇ ਬੱਚੇ ਨੇ 18 ਸਾਲ ਦੀ ਘੱਟ ਤੋਂ ਏਜ ਦੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਤੇ ਉਹਨਾਂ ਨੂੰ ਕਈਆਂ ਨੂੰ ਤੇ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਤੇ ਕੁਝ ਨੂੰ ਜਿਹੜੇ ਨੇ ਜੁਰਮਾਨੇ ਵੀ ਕੀਤੇ ਜਾ ਰਹੇ ਨੇ। ਇੱਥੇ ਨਾਲ ਉਹਨਾਂ ਦੇ ਬਟਾਲਾ ਤੋਂ ਟ੍ਰੈਫਿਕ ਪੁਲਿਸ ਦੇ ਇੰਚਾਰਜ ਸੁਰਿੰਦਰ ਸਿੰਘ ਵੀ ਇੱਥੇ ਪਹੁੰਚੇ ਨੇ, ਜੋ ਕਿ ਹੋਰਨਾਂ ਵਾਹਨਾਂ ਦੀ ਵੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਂਦੇ ਸੀ, ਉਹਨਾਂ ਦੇ ਮੋਟਰਸਾਈਕਲ ਵੀ ਜ਼ਬਤ ਕਈਆਂ ਦੇ ਕੀਤੇ ਗਏ, ਕਈਆਂ ਨੂੰ ਜੁਰਮਾਨੇ ਪਾਏ ਗਏ ਆ, ਕਈਆਂ ਦੇ ਚਲਾਨ ਕੱਟੇ ਗਏ ਆ। ਤੁਹਾਨੂੰ ਦਿਖਾਉਂਦੇ ਆ ਕਿ ਇੰਸਪੈਕਟਰ ਸੁਰਿੰਦਰ ਸਿੰਘ ਜੋ ਕਿ ਬਟਾਲਾ ਤੋਂ ਸਪੈਸ਼ਲ ਇੱਥੇ ਆਪਣੀ ਟੀਮ ਨਾਲ ਪਹੁੰਚੇ ਆ ਅਤੇ ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਉੱਪਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਕੁਝ ਜਿਹੜੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਂਦੇ ਸੀ, ਉਹਨਾਂ ਦੇ ਮੋਟਰਸਾਈਕਲ ਵੀ ਜ਼ਬਤ ਕੀਤੇ ਗਏ ਨੇ ਤੇ ਕੁਝ ਦੇ ਚਲਾਨ ਵੀ ਕੱਟੇ ਗਏ ਨੇ ਅਤੇ ਜਿਹੜੇ ਤਿੰਨ ਤਿੰਨ ਸਵਾਰੀਆਂ ਚੜ੍ਹ ਕੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਸਨ ਨੌਜਵਾਨ, ਉਹਨਾਂ ਕਈਆਂ ਨੂੰ ਤਾਂ ਵਾਰਨਿੰਗ ਦੇ ਕੇ ਛੱਡਿਆ ਗਿਆ ਤੇ ਕਈਆਂ ਦੇ ਚਲਾਨ ਕੱਟੇ ਗਏ ਨੇ। ਗੱਲਬਾਤ ਕਰਦੇ ਹਾਂ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਅਤੇ ਇੰਸਪੈਕਟਰ ਟ੍ਰੈਫਿਕ ਇੰਚਾਰਜ ਬਟਾਲਾ ਸੁਰਿੰਦਰ ਸਿੰਘ ਨਾਲ। ਸੁਨੀਲ ਜੀ, ਤੁਹਾਡੇ ਵੱਲੋਂ ਅੱਜ ਐਕਸ਼ਨ ਕੀਤਾ ਗਿਆ ਫਤਿਹਗੜ੍ਹ ਚੌਂਕ, ਉਹਨਾਂ ਥਾਵਾਂ ਉੱਪਰ ਇਹ ਕਿਸ ਤਰ੍ਹਾਂ ਦੇਖਦੇ ਸਾਰੇ ਐਕਸ਼ਨ?
ਮੈਂ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਹਾਂ ਗੁਰਦਾਸਪੁਰ ਤੋਂ। ਸਰ, ਮੈਂ ਥੋੜ੍ਹੀ ਦੇਰ ਪਹਿਲਾਂ ਵੀ ਆਪਾਂ ਵੱਖ ਵੱਖ ਥਾਵਾਂ ਤੇ ਚੈਕਿੰਗ ਕਰ ਰਹੇ ਹਾਂ। ਫਤਿਹਗੜ ਚੂੜੀਆਂ ਸਰ, ਆਪਾਂ ਸੇਫ ਸਕੂਲ ਵਾਹਨ ਦੇ ਅੰਡਰ ਵੱਖ-ਵੱਖ ਸਕੂਲਾਂ ਦੀ ਤੇ ਅੰਡਰ ਏਜ ਬੱਚਿਆਂ ਦੀ ਅੱਜ ਚੈਕਿੰਗ ਕਰਦੇ ਪਏ ਸੀ। ਫਤਿਹਗੜ ਚੂੜੀਆਂ ਆ ਕੇ ਇੱਕ ਮੈਨੂੰ ਤੇ ਇਸ ਗੱਲ ਦੀ ਬੜੀ ਹੈਰਾਨਗੀ ਹੋਈ ਕਿ ਜਿੰਨੇ ਵੀ ਅੰਡਰ ਏਜ ਬੱਚੇ ਨੇ, ਕਿਸੇ ਕੋਲੋਂ ਆਪਾਂ ਨੇ ਸੋਚਿਆ ਕਿ ਇਹਨਾਂ ਦਾ ਆਪਾਂ ਦੇਖਾਂਗੇ ਲਾਇਸੈਂਸ ਹੈ ਕਿ ਨਹੀਂ ਹੈ, ਡਾਕੂਮੈਂਟ ਹੀ ਕੋਈ ਨਹੀਂ ਹੈਗਾ। ਜਿਹਨੂੰ ਰੋਕੋ, ਪਹਿਲੀ ਗੱਲ ਇਹ ਕਹਿੰਦਾ ਕਿ ਮੇਰੇ ਪਾਪਾ ਨਾਲ ਗੱਲ ਕਰ ਲਓ ਜਾਂ ਮੇਰੇ ਅੰਕਲ ਨਾਲ ਗੱਲ ਕਰ ਲਓ, ਵੀ ਕਾਗਜ਼ ਦਾ ਚੈੱਕ ਕਰਾਓ। ਸੈਕੰਡਲੀ, ਸੇਫ ਸਕੂਲ ਵਾਹਨ ਦੇ ਤਹਿਤ ਵੀ ਆਪਾਂ ਬੱਸਾਂ ਦੀ ਚੈਕਿੰਗ ਕੀਤੀ ਹੈ। ਅੱਜ ਆਪਾਂ ਮੋਟਰਸਾਈਕਲ ਬਾਉਂਡ ਵੀ ਕੀਤੇ ਆ। ਸੈਕੰਡਲੀ, ਬੱਸਾਂ ਦੇ ਚਲਾਨ ਵੀ ਕੀਤੇ ਆ। ਆਪਾਂ ਵੀਰਵਾਰ DDI school ਵਿੱਚ ਸੇਫ ਸਕੂਲ ਵਾਹਨ ਦਾ ਸੈਮੀਨਾਰ ਲਗਾਉਣ ਜਾ ਰਹੇ ਹਾਂ। ਉਹਦੇ ਵਿੱਚ ਵੱਖ-ਵੱਖ ਸਕੂਲਾਂ ਨੂੰ, ਬਲਾਕ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ, ਇਹਨਾਂ ਨੂੰ ਪ੍ਰਿੰਸੀਪਲ, ਟਰਾਂਸਪੋਰਟ ਇੰਚਾਰਜ ਸਾਰਿਆਂ ਨੂੰ ਉੱਥੇ ਬੁਲਾਇਆ ਹੋਇਆ, ਪਲੱਸ ਡਰਾਈਵਰ ਵੀ। ਬਾਕੀ ਮੈਂ ਸਾਰੇ ਪੇਰੈਂਟਸ ਨੂੰ ਇੱਕ ਰਿਕੁਐਸਟ ਕਰਾਂਗਾ ਕਿ ਅੱਜ ਕੱਲ੍ਹ ਹਰ ਇੱਕ ਦਾ ਇੱਕ ਜਾਂ ਦੋ ਬੱਚੇ ਨੇ ਤੇ ਪਲੀਜ਼ ਆਪਣੇ ਬੱਚਿਆਂ ਨੂੰ ਮੋਟਰਸਾਈਕਲ, ਬਾਈਕ ਨਾ ਦੇਵੋ। ਜੇ ਕਿਸੇ ਨੂੰ ਦੇਣਾ ਵਾ ਤੇ 18 ਸਾਲ ਦਾ ਹੋ ਜਾਏਗਾ, ਲਾਇਸੈਂਸ ਬਣਵਾ ਕੇ ਫਿਰ ਉਹਨਾਂ ਨੂੰ ਦੇਵੋ।
ਇਹ ਸਰ, ਇਹ ਹੁਣ ਸਰਕਾਰ ਵੱਲੋਂ ਇਹ ਕਿਸ ਤਰ੍ਹਾਂ ਦੇ ਤੁਹਾਡੇ ਕੋਲ ਇੰਸਟਰਕਸ਼ਨਸ ਆਈਆਂ ਨੇ?
ਸਰ, ਇਹ ਤੇ ਬੜੀ ਦੇਰ ਦੀਆਂ ਹੈ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਜਿਹੜਾ ਅੰਡਰ ਏਜ ਦਾ ਫਾਈਨ ਬਹੁਤ ਹੈਵੀ ਹੈ। ਆਪਾਂ ਉਹ ਚਲਾਨ ਵੀ ਕੰਟੀਨਿਊ ਕਰ ਰਹੇ ਹਾਂ। ਕੱਲ੍ਹ ਆਪਾਂ 37 ਮੋਟਰਸਾਈਕਲ ਬੰਦ ਕੀਤੇ ਆ ਜੀ।
ਸਰ, ਕੱਲ੍ਹ ਸੈਮੀਨਾਰ ਹੋ ਰਿਹਾ, ਉਹ 'ਚ ਕਿਹੜੇ ਕਿਹੜੇ ਅਫਸਰ ਸਾਹਿਬਾਨ ਆ ਰਹੇ?
ਸਰ, ਉਹਦੇ ਵਿੱਚ RTA ਸਾਹਿਬ ਆਉਣਗੇ, DO sir ਆਉਣਗੇ, ਸਾਡੀ ਡਿਪਾਰਟਮੈਂਟ ਵੱਲੋਂ ਆਉਣਗੇ, DSP, traffic incharge ਸਾਰੇ ਆ ਰਹੇ ਨੇ।
ਸਰਕਾਰ ਵੱਲੋਂ ਕਾਫੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਬੱਚਿਆਂ ਦੇ ਵਾਹਨ ਨੂੰ ਲੈ ਕੇ, ਪਰ ਬੱਚੇ ਨਾ ਤੇ ਪੇਰੈਂਟਸ ਸਮਝ ਰਹੇ ਆ, ਨਾ ਬੱਚੇ ਸਮਝ ਰਹੇ ਆ।
ਸਰ, ਹੁਣ ਦੇਖੋ ਜੀ, ਆਪਾਂ ਤਾਂ ਕੰਟੀਨਿਊ, ਥੋੜ੍ਹੇ ਦਿਨ ਪਹਿਲਾਂ ਆਪਾਂ ਦੀਨਾਨਗਰ ਕੀਤਾ, ਸ਼੍ਰੀ ਹਰਗੋਬਿੰਦਪੁਰ, ਬਟਾਲਾ, ਫਤਿਹਗੜ੍ਹ ਚੂੜੀਆਂ ਅੱਜ ਕਰ ਰਹੇ ਹਾਂ। ਸਰ, ਆਪਾਂ ਤੇ ਜਿੱਥੇ ਜਾਈਦਾ, ਆਪਣੇ ਵੱਲੋਂ ਇਹੀ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾਏ, ਪਲੱਸ ਵੱਧ ਤੋਂ ਵੱਧ ਬੱਚਿਆਂ ਨੂੰ ਪਨਿਸ਼ ਕੀਤਾ ਜਾਏ ਜਾਂ ਉਹਨਾਂ ਦੇ ਦੇਖਿਆ ਜਾਏ।
ਸਰ, ਅੱਜ ਤੁਹਾਡੇ ਵੱਲੋਂ ਜ਼ਬਰਦਸਤ ਇੱਥੇ ਵਾਹਨ ਚੈਕਿੰਗ ਕੀਤੀ ਜਾ ਰਹੀ ਹੈ। ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਵੀ ਤੁਹਾਡੇ ਨਾਲ ਮੌਜੂਦ ਨੇ। ਇਹ ਸਾਰਾ ਜਿਹੜਾ ਇਹ ਐਕਸ਼ਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਜੀ?
ਇਹ ਐਕਸ਼ਨ ਜੀ ਸਾਡੇ ਮਾਨਯੋਗ SSP ਸਾਹਿਬ ਤੇ DC ਸਾਹਿਬ ਨੇ ਆਪਣੀ ਟੀਮ ਭੇਜੀਆਂ ਨੇ ਵੱਖ-ਵੱਖ ਪੇਂਡੂ ਖੇਤਰਾਂ ਦੇ ਵਿੱਚ। ਜਿਹੜੇ ਸਕੂਲ ਨੇ, ਉਹ ਸਕੂਲ ਦੇ ਜਿਹੜੇ ਵਹੀਕਲ ਨੇ, ਉਹਨਾਂ ਦਾ ਕੋਈ ਚੰਗਾ ਪ੍ਰਬੰਧ ਨਹੀਂਗਾ ਤੇ ਇੱਕ ਛੋਟੀ ਅੰਡਰ ਏਜ ਬੱਚੇ ਨੇ ਜਿਹੜੇ ਇਹ ਵਹੀਕਲ ਤੇ ਦੋ ਦੋ ਤਿੰਨ ਤਿੰਨ ਚੜ੍ਹ ਕੇ ਤੇ ਖਰਾਬੀ ਕਰਦੇ, ਸਾਰੇ ਸ਼ਹਿਰ ਦੇ ਵਿੱਚ ਵੱਡੇ ਹਾਰਨ ਲਾਏ ਨੇ ਤੇ ਉਹਦੇ ਲਈ ਇਹ ਵੱਖ-ਵੱਖ ਦੌਰੇ ਹੁੰਦੇ ਨੇ ਜੀ।
ਸਾਰੇ ਮਤਲਬ ਜ਼ਿਲ੍ਹੇ ਦੇ ਜਿਹੜੇ ਵੀ ਖੇਤਰ ਦੇ ਵਿੱਚ ਹੁਕਮ ਮਿਲਦਾ, ਉਹ ਖੇਤਰ 'ਤੇ ਜਾ ਕੇ ਇਹਨਾਂ ਦੇ ਚਲਾਨ ਕਰੀਦੇ ਆ ਤੇ ਇਹਨਾਂ ਨੂੰ ਸਮਝਾਈਦਾ। ਸੋ ਉਸ ਤਹਿਤ ਅੱਜ ਆਏ ਆ ਜੀ।
ਤੇ ਸਰ, ਇੱਥੇ ਕਿੰਨੇ ਕੁ ਬੱਚਿਆਂ ਦੇ ਵਾਹਨ ਖੜੇ ਨੇ, ਉਹਨਾਂ ਨੂੰ ਫੋਨ ਕੀਤਾ ਗਿਆ ਜਾਂ ਚਲਾਨ ਕੱਟੇ ਗਏ ਜਾਂ ਜਿਨ੍ਹਾਂ ਨੂੰ ਕਈਆਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ?
ਇੱਥੇ 40 ਤੋਂ 50 ਵਾਹਨ ਚੈੱਕ ਚੁੱਕ ਕੀਤੇ ਗਏ ਨੇ ਜੀ, ਵਿੱਚ ਕੁਝ ਚਲਾਨ ਕਰ ਦਿੱਤੇ ਆ ਤੇ ਕੁਝ ਨੂੰ ਜੁਰਮਾਨਾ ਪਾ ਕੇ ਛੱਡ ਦਿੱਤਾ। ਇਹ ਤੋਂ ਪਹਿਲਾਂ ਘਣੀਏ ਕੇ ਵਾਂਗਰ ਇੱਕ ਅਲੀਵਾਲ ਸਕੂਲ ਦੇ ਵਿੱਚ ਉੱਥੇ ਚਲਾਨ ਕਰਕੇ ਆਏ ਆ ਜੀ ਇਸੇ ਤਹਿਤ ਹੀ।
ਸਰ, ਤੁਸੀਂ ਟ੍ਰੈਫਿਕ ਧਾਕੜ ਅਫਸਰ ਮੰਨੇ ਜਾਂਦੇ ਬਟਾਲੇ, ਤੁਸੀਂ ਕਾਫੀ ਜਿਹੜਾ ਕੰਟਰੋਲ ਕੀਤਾ। ਫਤਿਹਗੜ੍ਹ ਏਰੀਆ 'ਚ ਵੀ ਸਰ ਜਿਹੜੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਬੜੇ ਆ, ਇੱਥੇ ਵੀ ਤੁਹਾਡੇ ਵਿੱਚ ਹੈਗਾ ਵਾ ਕੋਈ ਅਧਿਕਾਰ ਖੇਤਰ ਅੰਦਰ ਵੀ ਇੱਧਰ ਤੇ ਤੁਸੀਂ ਆ ਸਕਦੇ ਜਾਂ ਉਹਨਾਂ ਦੇ ਕੰਟਰੋਲ ਕਰੋ ਬੜਾ ਇੱਧਰ ਹੈਗਾ?
ਇਹ ਸਾਡੇ ਅਧਿਕਾਰ ਖੇਤਰ ਵਿੱਚ ਹੀ ਮਾਨਯੋਗ ਕਪਤਾਨ ਸਾਹਿਬ ਦਾ ਜਿਸ ਤਰ੍ਹਾਂ ਹੁਕਮ ਮਿਲਦੇ ਨੇ ਤੇ ਜਿਸ ਤਰ੍ਹਾਂ ਸਾਡੀ ਸੀਨੀਅਰ ਟੀਮ ਕਹਿੰਦੀ, ਉਹ ਇਲਾਕੇ ਤੁਰ ਜੀਦਾ ਜੀ। ਉਹਦੇ ਤਹਿਤ ਹੀ ਅੱਜ ਫਤਿਹਗੜ ਚੂੜੀਆਂ ਆਏ ਆ ਤੇ ਫੇਰ ਵੀ ਆਉਂਦੇ ਜਾਂਦੇ ਰਵਾਂਗੇ ਜੀ। ਲਗਾਤਾਰ ਚੱਲਦਾ ਰਹਿਣਾ ਇਹ ਕੰਮ।
ਤੇ ਸਰ, ਹੁਣ ਜਿਹੜੇ ਕੁਝ ਵਾਰਨਿੰਗ ਦੇ ਕੇ ਛੱਡੇ ਆ, ਉਹਨਾਂ ਦੇ ਕੁਝ ਪੇਰੈਂਟਸ ਨੂੰ ਵੀ ਬੁਲਾਇਆ ਕਿ ਉਹਨਾਂ ਬੱਚਿਆਂ ਨੂੰ ਛੱਡਤਾ ਵਾ?
ਉਹਨਾਂ ਨੂੰ ਹੀ ਬੁਲਾ ਰਹੇ ਆ, ਇਹਨਾਂ ਨੂੰ ਨਗਦ ਜੁਰਮਾਨਾ ਪਾਇਆ, ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਇਹਨਾਂ ਦਾ ਚਲਾਨ ਕੱਟ ਕੇ ਉਹ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਏ ਜਾਣਗੇ ਤੇ ਬਾਕੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਤੇ ਛੱਡਿਆ ਗਿਆ ਜੀ।